ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆ ਰਹੇ ਹਾਂ। ਜਿਵੇਂ ਕਿ ਆਪਣੇ ਜਿਹੜੇ ਦੁਪੱਟੇ ਹੁੰਦੇ ਨੇ ਜਾਂ ਆਪਣੇ ਸੂਟ ਹੰਢ ਜਾਂਦੇ ਨੇ, ਆਪਣੇ ਦੁਪੱਟੇ ਪਏ ਰਹਿੰਦੇ ਨੇ, ਉਹਨਾਂ ਨੂੰ ਆਪਾਂ ਪਏ ਦੁਪੱਟਿਆਂ ਨੂੰ ਸਜਾਵਟੀ ਤੌਰ ਤੇ ਕਿਸ ਤਰ੍ਹਾਂ ਵਰਤ ਸਕਦੇ ਹਾਂ। ਇਹਦੇ ਲਈ ਆਪਾਂ ਨੇ ਕੁਝ ਦੁਪੱਟੇ ਲਏ ਨੇ ਤੇ ਕੀ ਕੀ ਆਪਾਂ ਯੂਜ਼ ਕਰਾਂਗੇ ਤੁਹਾਨੂੰ ਦੱਸਦੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਥੇ ਆਪਾਂ ਦੁਪੱਟੇ ਨੂੰ ਦੂਹਰਾ ਫੋਲਡ ਕਰ ਕਰ ਲਿਆ ਤੇ ਹੁਣ ਆਪਾਂ ਸੈਂਟਰ 'ਚ ਰੱਖਿਆ ਆਪਾਂ ਪਿੱਲੋ ਤੇ ਕਾਰਨਰ ਤੋਂ ਕਾਰਨਰ ਨੂੰ ਆਪਾਂ ਅੰਦਰਲੀ ਸਾਈਡ ਫੋਲਡ ਕਰ ਲਵਾਂਗੇ ਇਸ ਤਰੀਕੇ ਦੇ ਨਾਲ। ਇਸ ਤਰੀਕੇ ਨਾਲ ਦੂਸਰੇ ਪਾਸੋਂ ਵੀ ਆਪਾਂ ਅੰਦਰ ਨੂੰ ਫੋਲਡ ਕਰ ਲਵਾਂਗੇ। ਤੇ ਇੱਥੇ ਹੁਣ ਆਪਾਂ ਕਾਰਨਰ ਬਾਰੇ ਪਾਸੇ ਨੂੰ ਵੀ ਆਪਾਂ ਅੰਦਰ ਨੂੰ ਫੋਲਡ ਕਰਕੇ ਇੱਥੇ ਆਪਾਂ ਲੈ ਲਾਂਗੇ ਇੱਕ ਬੈਂਗਲ। ਬੈਂਗਲ ਦੇ ਵਿੱਚ ਆਪਾਂ ਇਹਨੂੰ ਪਾ ਲਵਾਂਗੇ ਤੇ ਇਸ ਤਰੀਕੇ ਨਾਲ ਇਸ ਨੂੰ ਵੀ ਅੰਦਰ ਨੂੰ ਆਪਾਂ ਇਨਸਰਟ ਕਰ ਦੇਣਾ। ਐਸੇ ਤਰੀਕੇ ਨਾਲ ਆਪਾਂ ਦੂਸਰੇ ਪਾਸੇ ਕਰ ਲਵਾਂਗੇ ਤੇ ਬਹੁਤ ਹੀ ਵਧੀਆ ਸਜਾਵਟੀ ਆਪਣਾ ਕੁਸ਼ਨ ਕਵਰ ਤਿਆਰ ਹੋ ਜਾਊਗਾ, ਜੋ ਕਿ ਬਹੁਤ ਸੋਹਣਾ ਲੱਗੂਗਾ ਆਪਣਾ ਸਜਾਵਟੀ ਤੌਰ ਤੇ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ। ਇੱਥੇ ਆਪਾਂ ਦੂਸਰੇ ਤਰੀਕੇ ਦੇ ਵਿੱਚ ਇੱਕ ਛੋਟੀ ਗੱਦੀ ਦਾ ਕਵਰ ਬਣਾ ਰਹੇ ਹਾਂ, ਜੋ ਕਿ ਆਪਣੇ ਸੋਫੇ ਦੀ ਗੱਦੀ ਹੁੰਦੀ ਆ। ਇਸ ਤਰੀਕੇ ਨਾਲ ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਉਲਟ ਕਰ ਲਵਾਂਗੇ ਤੇ ਹੁਣ ਆਪਾਂ ਗੱਦੀ ਰੱਖ ਕੇ ਇਹਨੂੰ ਸਾਈਡਾਂ ਤੋਂ ਆਪਾਂ ਫੋਲਡ ਕਰ ਲਵਾਂਗੇ ਇਸ ਤਰੀਕੇ ਨਾਲ। ਅੰਦਰ ਨੂੰ ਫੋਲਡ ਕਰਦੇ ਹੋਏ ਦੋਹਾਂ ਸਾਈਡ ਤੋਂ ਜਿਹੜਾ ਐਕਸਟਰਾ ਆਪਣਾ ਨੀਚੇ ਵਾਲਾ ਪਾਰਟ ਆ, ਇਹਨੂੰ ਵੀ ਫੋਲਡ ਕਰ ਲਵਾਂਗੇ ਤੇ ਉਲਟ ਕਰਦੇ ਹੋਏ ਜੋ ਆਪਾਂ ਨੇ ਵਾਧਾ ਰੱਖਿਆ ਸੀਗਾ, ਇਹਨੂੰ ਵਿੱਚ ਦੀ ਲੰਘਾ ਲਵਾਂਗੇ ਦੋਨੋਂ ਸਾਈਡ ਤੇ। ਲਓ ਜੀ, ਆਪਣਾ ਬਹੁਤ ਹੀ ਵਧੀਆ ਗੱਦੀ ਕਵਰ ਬਣ ਕੇ ਤਿਆਰ ਆ, ਜੋ ਕਿ ਸਜਾਵਟੀ ਤੌਰ ਤੇ ਬਹੁਤ ਸੋਹਣਾ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਅਗਲੇ ਤਰੀਕੇ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ ਇੱਥੇ ਲਿਆ ਇੱਕ ਕਾਟਨ ਦਾ ਦੁਪੱਟਾ, ਦੂਹਰਾ ਕਰਕੇ ਆਪਾਂ ਇਹਨੂੰ ਅੰਦਰਲੀ ਸਾਈਡ ਤੋਂ ਦੋ ਤਿੰਨ ਵਾਰ ਫੋਲਡ ਕਰ ਲਵਾਂਗੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਲਵਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਣਾ ਇਹ ਫੋਲਡ ਹੋ ਗਿਆ। ਹੁਣ ਸਾਈਡਾਂ ਤੇ ਆਪਾਂ ਨੇ ਦੋਹਾਂ ਤੇ ਸੇਫਟੀ ਪੈਨ ਦੇ ਨਾਲ ਹੈਂਗਰ ਲਗਾ ਲੈਣੇ ਨੇ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਇੱਥੇ ਆਪਾਂ ਸੇਫਟੀ ਪੈਨ ਲਾ ਲਾਂਗੇ ਤੇ ਜੋ ਕਿ ਆਪਣਾ ਸੈਂਟਰ ਦੇ ਵਿੱਚ ਆਪਾਂ ਪਾਵਾਂਗੇ ਇੱਥੇ ਕੋਈ ਵੀ ਕਾਰਡਬੋਰਡ ਤੇ ਬਹੁਤ ਹੀ ਵਧੀਆ ਆਪਣਾ ਇੱਕ ਤਰ੍ਹਾਂ ਦਾ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਗਿਆ ਇਸ ਤਰੀਕੇ ਦੇ ਨਾਲ।
ਜਿਸ ਨੂੰ ਆਪਾਂ ਵਾਲੇ ਅਲਮਾਰੀ ਦੇ ਵਿੱਚ ਕੱਪੜੇ ਰੱਖ ਕੇ ਸੈੱਟ ਕਰ ਸਕਦੇ ਹਾਂ। ਹਾਂਜੀ, ਅਗਲੇ ਤਰੀਕੇ ਦੇ ਵਿੱਚ ਆਪਾਂ ਦੱਸਦੇ ਤੁਹਾਨੂੰ ਪੱਖੇ ਦਾ ਕਵਰ ਬਣਾਉਣ ਲਈ। ਇਸ ਤਰ੍ਹਾਂ ਇੱਕ ਆਪਾਂ ਨੇ ਚੂੜੀ ਲੈ ਲਈ ਤੇ ਇਹਨੂੰ ਆਪਾਂ ਸੈਂਟਰ ਤੱਕ ਫੋਲਡ ਕਰ ਲਿਆ ਤੇ ਇੱਥੋਂ ਫਿਰ ਤੋਂ ਆਪਾਂ ਫੋਲਡ ਕਰਦੇ ਹੋਏ ਇੱਥੇ ਤੁਸੀਂ ਸਿੰਪਲ ਗੱਠ ਵੀ ਦੇ ਸਕਦੇ ਹੋ ਬਿਨਾਂ ਚੂੜੀ ਤੋਂ। ਇਸ ਤਰ੍ਹਾਂ ਆਪਾਂ ਲੰਘਾ ਲਵਾਂਗੇ ਵਿੱਚ ਦੀ, ਅੱਧਾ ਅੱਧ ਕਰ ਲਵਾਂਗੇ ਆਪਾਂ ਚੁੰਨੀ ਨੂੰ। ਲਓ ਜੀ, ਸੈਂਟਰ 'ਚ ਇਸ ਤਰ੍ਹਾਂ ਰੱਖ ਕੇ ਆਪਾਂ ਸਾਰੇ ਆਲੇ ਦੁਆਲੇ ਨੂੰ ਇਹਨੂੰ ਖਾਲਾ ਆਰ ਦੇਣਾ ਦੋਨੋਂ ਸਾਈਡ ਤੇ। ਇਸੇ ਤਰੀਕੇ ਨਾਲ ਆਪਾਂ ਦੂਆ ਪੱਲਾ ਵੀ ਉਸਾਰ ਲਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਪਿੱਛੇ ਲਿਜਾ ਕੇ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਗੱਠ ਦੇ ਦੇਵਾਂਗੇ ਤੇ ਆਲੇ ਦੁਆਲੇ ਆਪਾਂ ਸਾਈਡਾਂ ਤੋਂ ਇਹਨੂੰ ਸੈੱਟ ਕਰ ਦੇਣਾ ਤੇ ਆਪਣਾ ਬਹੁਤ ਹੀ ਵਧੀਆ ਫੈਨ ਕਵਰ ਬਿਨਾਂ ਕਿਸੇ ਸਿਲਾਈ ਮਸ਼ੀਨ ਤੋਂ ਬਣ ਕੇ ਤਿਆਰ ਆ। ਅਗਲੇ ਤਰੀਕੇ ਦੇ ਵਿੱਚ ਇੱਕ ਆਪਾਂ ਨੇ ਦੁਪੱਟੇ ਨੂੰ ਡਬਲ ਫੋਲਡ ਕਰ ਲਿਆ। ਇੱਥੇ ਆਪਾਂ ਕਾਰਡਬੋਰਡ ਬਾਕਸ ਲਿਆ, ਇਹਦੇ ਵਿੱਚ ਆਪਾਂ ਇਹਨੂੰ ਕਵਰ ਕਰ ਲਵਾਂਗੇ ਬਹੁਤ ਵਧੀਆ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਇੱਥੇ ਇੱਕ ਆਪਾਂ ਹੋਰ ਗੱਤਾ ਲਵਾਂਗੇ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਗੱਤਾ ਪਾ ਦੇਵਾਂਗੇ। ਇਹ ਵੀ ਇੱਕ ਆਪਣਾ ਬਹੁਤ ਵਧੀਆ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਜਾਊਗਾ। ਇਸ ਤਰ੍ਹਾਂ ਸੈੱਟ ਕਰ ਦੇਵਾਂਗੇ ਆਪਾਂ ਬਹੁਤ ਵਿੱਚ ਉਹ ਕਰਕੇ ਤੇ ਨਾਲ ਹੀ ਆਪਾਂ
ਜਿਸ ਦੇ ਵਿੱਚ ਆਪਾਂ ਆਪਣੇ ਸੌਕਸ ਜਾਂ ਟੀ-ਸ਼ਰਟਸ ਵਗੈਰਾ ਫੋਲਡ ਕਰਕੇ ਰੱਖ ਸਕਦੇ ਹਾਂ। ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।